ਐਂਟਰਟੇਨਰ ਤੇ ਬੜੇ ਆਏ ਤੇ ਬੜੇ ਗਏ ਤੇ ਬੜੇ ਆਣਗੇ ਤੇ ਜਾਣਗੇ ਵੀ, ਉਹਨਾਂ ਦਾ ਵੀ ਸਾਨੂੰ ਬਹੁਤ ਸਤਿਕਾਰ ਹੈ। ਸਾਡੇ ਸਾਰਿਆਂ ਦੇ ਆਪਣੇ ਆਫਿਸ ਦੇ ਵਿੱਚ ਸਨਮਾਨਿਤ ਕਰਦੇ ਹੋਏ ਇੰਨੀ ਕੁ ਖੁਸ਼ੀ ਹੋ ਰਹੀ ਹੈ, ਜਿਹੜਾ ਲਫ਼ਜ਼ਾਂ ਦੇ ਵਿੱਚ ਦੱਸਣਾ ਮੇਰੇ ਲਈ ਬਹੁਤ ਛੋਟਾ ਪੈ ਜਾਏਗਾ।
ਮੇਰਾ ਖਿਆਲ ਕੋਈ ਇੱਦਾਂ ਦਾ ਪ੍ਰੈਜ਼ੀਡੈਂਟ ਨਹੀਂ ਹੋਣਾ ਵਰਲਡ ਪਾਵਰ ਕੰਟਰੀ ਦਾ ਜਿਹਦੇ ਨਾਲ ਇਹ ਨਹੀਂ ਇਹਨਾਂ ਨੇ ਮੀਟ ਕੀਤਾ। ਸਾਡੇ ਲਈ ਇਹੀ ਬਹੁਤ ਮਾਣ ਦੀ ਗੱਲ ਆ।
ਜਿਹੜੀ ਨਾਸੋ ਕਾਉਂਟੀ ਹੈ ਕਮਿ- ਉਹਦੇ ਵੱਲੋਂ ਸਨਮਾਨਿਤ ਹੋਇਆ ਸਾਡੇ ਤੇ ਬਹੁਤ ਬਹੁਤ ਧੰਨਵਾਦ ਬੌਬੀ ਭਾਜੀ ਦਾ। ਮੇਲਾ ਸਾਡਾ ਕਾਮਯਾਬ ਹੋਇਆ, ਉਹਦੇ ਲਈ ਵੀ ਸਨਮਾਨਿਤ ਕੀਤਾ ਇਹਨਾਂ ਨੇ।
ਸ਼ੋਅ ਕਰਨ ਦੇ ਲਈ ਅਮਰੀਕਾ ਦੀ ਧਰਤੀ ਤੇ ਪਹੁੰਚੇ ਪੰਜਾਬੀ ਗਾਇਕ ਮੁਹੰਮਦ ਸਦੀਕ, ਉਹਨਾਂ ਦੇ ਨਾਲ ਉਹਨਾਂ ਦੀ ਜੋੜੀਦਾਰ ਸੁਖਜੀਤ ਕੌਰ, ਇਸ ਤੋਂ ਇਲਾਵਾ ਕੇ ਐਸ ਮੱਖਣ ਅਤੇ ਗਾਇਕ ਸੱਬਾ ਦਾ ਬੌਬੀ ਕੁਮਾਰ ਹੁਣਾਂ ਦੇ ਵੱਲੋਂ ਖਾਸ ਤੌਰ ਤੇ ਸਰਕਾਰੀ ਸਨਮਾਨ ਕੀਤਾ ਗਿਆ, ਜਿਸ ਦੇ ਲਈ ਉਹਨਾਂ ਨੇ ਸਭ ਦਾ ਧੰਨਵਾਦ ਕੀਤਾ।
ਪਿਛਲੇ ਦਿਨੀ ਨਿਊਯਾਰਕ ਦੀ ਧਰਤੀ ਤੇ ਮੇਲਾ ਪੰਜਾਬੀਆਂ ਦਾ ਬਹੁਤ ਹੀ ਸਫਲਤਾਪੂਰਵਕ ਤਰੀਕੇ ਨਾਲ ਹੋ ਨਿਬੜਿਆ, ਜਿਸ ਵਿੱਚ ਪਰਫਾਰਮ ਕਰਨ ਦੇ ਲਈ ਭਾਰਤ ਤੋਂ ਉਚੇਚੇ ਤੌਰ ਤੇ ਗਾਇਕੀ ਦੇ ਬਾਬਾ ਬੋਹੜ ਮੁਹੰਮਦ ਸਦੀਕ, ਉਹਨਾਂ ਦੇ ਜੋੜੀਦਾਰ ਸੁਖਜੀਤ ਕੌਰ, ਇਸ ਤੋਂ ਇਲਾਵਾ ਕੇ ਐਸ ਮੱਖਣ ਅਤੇ ਗਾਇਕ ਸੱਬਾ ਸਮੇਤ ਕਈ ਕਲਾਕਾਰ ਉਚੇਚੇ ਤੌਰ ਤੇ ਅਮਰੀਕਾ ਪਹੁੰਚੇ ਸਨ, ਜਿੱਥੇ ਇਹਨਾਂ ਪੰਜਾਬੀ ਕਲਾਕਾਰਾਂ ਦਾ ਸਰਕਾਰੀ ਸਨਮਾਨ ਬੌਬੀ ਕੁਮਾਰ ਹੁਰਾਂ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਬੌਬੀ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਸਨਮਾਨ ਕਰਦਿਆਂ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ।
ਅੱਜ ਐਂਟਰਟੇਨਰ ਤੇ ਬੜੇ ਆਏ ਤੇ ਬੜੇ ਗਏ ਤੇ ਬੜੇ ਆਣਗੇ ਤੇ ਜਾਣਗੇ ਵੀ, ਉਹਨਾਂ ਦਾ ਵੀ ਸਾਨੂੰ ਬਹੁਤ ਸਤਿਕਾਰ ਹੈ। ਲੇਕਿਨ ਅੱਜ ਮੈਨੂੰ ਇਸ ਕਰਕੇ ਇਸ ਐਂਟਰਟੇਨ ਦੀ ਐਂਟਰਟੇਨਮੈਂਟ ਲੈਜੈਂਡ ਦੀ ਜਾਂ ਇੱਕ ਇਲੈਕਟਡ ਅਫੀਸ਼ੀਅਲ ਦੀ ਸਾਡੇ ਸਾਰਿਆਂ ਦੇ ਆਪਣੇ ਆਫਿਸ ਦੇ ਵਿੱਚ ਸਨਮਾਨਿਤ ਕਰਦੇ ਹੋਏ ਇੰਨੀ ਕੁ ਖੁਸ਼ੀ ਹੋ ਰਹੀ ਹੈ, ਜਿਹੜਾ ਲਫ਼ਜ਼ਾਂ ਦੇ ਵਿੱਚ ਦੱਸਣਾ ਮੇਰੇ ਲਈ ਬਹੁਤ ਛੋਟਾ ਪੈ ਜਾਏਗਾ। ਲੇਕਿਨ ਸਦੀਕ ਸਾਹਿਬ, ਮੈਂ ਇੰਨੀ ਕੁ ਖੁਸ਼ੀ ਨਾਲ ਕਹਿ ਰਿਹਾ, ਥੋੜਾ ਚਿਰ ਪਹਿਲੇ ਗੁਲਾਮ ਅਲੀ ਸਾਹਿਬ ਆਏ ਮੇਰੇ ਕੋਲ, ਇੱਕ ਵਾਰ ਨਹੀਂ, ਦੋ ਤਿੰਨ ਵਾਰ ਆਏ, ਤੇ ਨਾਲ ਹੰਸਰਾਜ ਹੰਸ ਜੀ ਸੀ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹਨਾਂ ਦੇ ਸਨਮਾਨ 'ਚ ਤੇ ਦੂਸਰਿਆਂ ਦੇ ਸਨਮਾਨ 'ਚ ਫਰਕ ਕੀ ਹੈ?
ਮੈਂ ਕਿਹਾ ਜੀ, ਪੰਜਾਬੀ ਦੇ ਹਿਸਾਬ ਨਾਲ ਬਾਬਾ ਬੋਹੜ ਜਾਂ ਲੈਜੈਂਡ ਜਿਹੜੇ ਆ, ਸਾਨੂੰ ਜਿਨ੍ਹਾਂ ਨੂੰ ਕਹਿੰਦੇ ਆ ਕਿ ਸਾਡੀਆਂ ਜਿਹੜੀਆਂ ਫਾਊਂਡੇਸ਼ਨਾਂ ਦੀਆਂ ਸ਼ੁਰੂਆਤਾਂ ਆ ਸਾਡੇ ਕਲਚਰ ਦੀਆਂ, ਉਹ ਜਿਹੜੀ ਤੁਸੀਂ ਦੇਣ ਦਿੱਤੀ ਹੋਈ ਹੈ ਜਿਨ੍ਹਾਂ ਨੂੰ, ਜਾਂ ਲੋਕ ਗੀਤ ਕਹਿ ਲਓ ਜਾਂ ਜੋ ਵੀ ਜਿਹੜੀ ਭਾਸ਼ਾ 'ਚ ਕਹਿਣਾ, ਉਹਦਾ ਕੋਈ ਐਂਡ ਨਹੀਂ ਹੁੰਦਾ। ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਮੇਰਾ ਭਰਾ ਗਿੱਲ ਤੇ ਤੁਸੀਂ ਸਾਰੇ ਮਹਿਮਾਨ ਸਾਰਿਆਂ ਨੂੰ ਲੈ ਕੇ ਤੇ ਸਾਡੇ ਸਦੀਕ ਸਾਹਿਬ ਜੀ ਦੀ ਆਨਰ ਲਈ ਆਏ ਹੋ। Thank you so much, Gill Sahib.
ਭਾਜੀ, ਤੁਹਾਡਾ thank you.
United Nation, State of New York, County of Nassau. One, we honor them not only with citation, county executive gave this to very few people. It's like a medal of the county or key of the county. Since county executive couldn't make it here, he asked me to present. Yes, and Sadiq ji. ਇਹ ਜੀ ਮੈਨੂੰ ਸੇਵਾ ਦਾ ਮੌਕਾ ਪਰਮਾਤਮਾ ਨੇ ਦਿੱਤਾ ਕਿ ਮੈਂ ਆਪਣੇ ਭੈਣ ਭਰਾਵਾਂ ਦੀ ਕਿਸੇ ਤਰ੍ਹਾਂ ਦੀ ਵੀ ਅਗਰ ਰਿਸਪੈਕਟ ਤੇ ਜੀ ਆਇਆਂ ਕਰ ਸਕਦਾ ਆ। ਤੇ ਮੈਨੂੰ ਸਭ ਤੋਂ ਵੱਡਾ ਮਾਣ ਤੇ ਖੁਸ਼ੀ ਇਹ ਹੈ ਕਿ ਮੈਨੂੰ ਤੁਸੀਂ ਇੰਨੇ ਪਿਆਰ ਦੇ ਨਾਲ ਮੇਰੇ ਵੀਰ ਗਿੱਲ ਜੀ ਨੇ ਹਾਈਪ ਐਂਟਰਟੇਨ ਵੱਲੋਂ, ਹਾਈਪ ਤੇ ਆਂਦੀ ਜਾਂਦੀ ਹੈ ਤੇ ਲੇਕਿਨ ਆਈ ਹੈ, ਜਾਣੀ ਨਹੀਂ ਹੈ, ਲੇਕਿਨ ਇਹ ਮੈਨੂੰ ਇੰਨਾ ਪਿਆਰ ਤੇ ਸਤਿਕਾਰ ਦਿੰਦੇ ਆ ਜੀ। ਕੱਲ ਮੈਨੂੰ ਤਿੰਨ ਵਜੇ ਕਹਿ ਰਹੇ ਆ ਕਿ ਭਾਜੀ, ਅਸੀਂ ਆਪਣੇ ਆਫਿਸ ਆ ਰਹੇ ਆ ਤੇ ਅਸੀਂ ਸਨਮਾਨਿਤ ਕਰਨਾ। ਦੇਖੋ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਗਵਰਨਮੈਂਟਲੀ ਕਿਸੇ ਚੀਜ਼ ਦਾ ਵੀ ਪ੍ਰੋਕਲੇਮੇਸ਼ਨ, ਸਾਈਟੇਸ਼ਨ ਕਰਨਾ ਤੇ ਉਹਦਾ ਬੜਾ ਵੱਡਾ ਪ੍ਰੋਟੋਕਾਲ ਹੁੰਦਾ, ਰਿਸਪੌਂਸਿਬਿਲਟੀ ਹੁੰਦੀ ਹੈ। ਲੇਕਿਨ ਇਹਨਾਂ ਦੀ ਇੱਕ ਸ਼ਬਦ ਕਹਿਣ ਦੇ ਉੱਤੇ ਮੈਂ ਕਿਹਾ ਜੀ, ਕੱਲ ਸਵੇਰੇ ਨੌਂ ਵਜੇ ਤੋਂ ਬਾਅਦ ਜਿਸ ਲਈ ਮਰਜ਼ੀ ਹਾਜ਼ਰ ਹੋ ਜਾਇਓ।
Thank you.
ਤੇ ਇਹ ਜਿਹੜਾ ਆਨਰ ਮੇਰਾ ਨਹੀਂ, ਸਾਡਾ ਸਾਰਿਆਂ ਦਾ ਆ। ਤੁਸੀਂ ਮੇਰੀ ਇੰਨੀ ਰਿਸਪੈਕਟ ਕਰਦੇ ਹੋ ਤੇ welcome. ਤੁਸੀਂ ਇੰਨੇ ਵੱਡੇ ਐਂਟਰਟੇਨਮੈਂਟ ਕਰਦੇ ਹੋ।
ਇਹ ਸਨਮਾਨ ਬੌਬੀ ਕੁਮਾਰ ਦੇ ਦਫ਼ਤਰ ਦੇ ਨਾਲ ਹੀ ਜੋ ਉਹਨਾਂ ਦਾ ਡੇ ਕੇਅਰ ਸੈਂਟਰ ਹੈ, ਉੱਥੇ ਕੀਤਾ ਗਿਆ, ਜਿੱਥੇ ਸਾਰੇ ਹੀ ਡੇ ਕੇਅਰ ਸੈਂਟਰ ਵਿੱਚ ਮੌਜੂਦ ਬਜ਼ੁਰਗਾਂ ਨਾਲ ਵੀ ਮਿਲ ਕੇ ਸਾਰੇ ਗਾਇਕ ਬਹੁਤ ਖੁਸ਼ ਹੋਏ। ਇਸ ਮੌਕੇ ਕੇ ਐਸ ਮੱਖਣ ਨੇ ਇਸ ਸਨਮਾਨ ਦੇ ਲਈ ਧੰਨਵਾਦ ਕਰਦਿਆਂ ਬੌਬੀ ਕੁਮਾਰ ਦੀ ਖੂਬ ਤਾਰੀਫ ਕੀਤੀ।
ਅੱਜ ਅਸੀਂ ਆਪਣੇ ਵੀਰ ਬੌਬੀ ਕੁਮਾਰ ਹੋਣਾ ਕੋਲ ਪਹੁੰਚੇ ਹਾਂ ਜੀ ਤੇ ਬਹੁਤ ਸਾਡਾ ਮਾਣ ਤਾਣ ਕੀਤਾ। ਅਸੀਂ ਮੇਲੇ ਤੇ ਆਏ ਸੀਗੇ ਜੀ ਚੌਦਾਂ ਸਤੰਬਰ ਵਾਲੇ ਤੇ, ਤੇ ਗਿੱਲ ਸਾਹਿਬ, ਮਾਹੀ ਸਾਹਿਬ ਤੇ ਹੀਰ ਜੂਨੀ ਸਾਰੇ ਸਾਨੂੰ ਅਹ, ਭਰਾ ਦੇ ਨਾਲ ਦਰਸ਼ਨ ਕਰਵਾਏ ਤੇ ਬਹੁਤ ਕਮਿਊਨਿਟੀ ਦੀ ਸੇਵਾ ਕਰ ਰਹੇ ਆ।
ਓਲਡ ਗਾਏ ਜੀ, ਉਹਨਾਂ ਦਾ ਵੀ ਅਹ, ਆਪਣਾ ਘਰ ਜਿਹੜਾ ਹੈਗਾ, ਉੱਥੇ ਵੀ ਅਸੀਂ ਦੇਖਿਆ ਬਹੁਤ ਸੇਵਾ ਕਰ ਰਹੇ ਆ। ਤੇ ਜੋ ਸਾਨੂੰ ਇਹਨਾਂ ਬਾਰੇ ਪਤਾ ਲੱਗਾ ਸੀ, ਉਹ ਹੁਣ ਐਕਸਪਲੇਨ ਤਾਂ ਨਹੀਂ ਅਹ, ਕਰ ਸਕਦੇ, you know better ਅਸ, ਤੁਸੀਂ ਸਾਰੇ ਜਾਣਦੇ ਆ ਇੱਥੇ। ਤੇ ਅਸੀਂ ਬਸ ਇਹੀ ਕਹਿ ਸਕਦੇ ਕਿ ਤੁਸੀਂ ਲੱਗੇ ਰਹੋ ਜੀ ਤੇ ਤੁਸੀਂ ਸਾਡਾ ਮਾਣ ਆ। ਤੁਸੀਂ ਅਸੀਂ ਦੇਖ ਰਹੇ ਕਿ ਅਹ, ਕਿਸੇ ਆਮ ਬੰਦੇ ਕੋਲ ਖੜਨਾ ਔਖਾ। ਸਾਡਾ ਪੰਜਾਬੀ ਭਰਾ ਬੌਬੀ ਕੁਮਾਰ, ਮੇਰਾ ਖਿਆਲ ਕੋਈ ਇਦਾਂ ਦਾ ਪ੍ਰੈਜ਼ੀਡੈਂਟ ਨਹੀਂ ਹੋਣਾ ਵਰਲਡ ਪਾਵਰ ਕੰਟਰੀ ਦਾ ਜਿਹਦੇ ਨਾਲ ਇਹ ਨਹੀਂ ਇਹਨਾਂ ਨੇ ਮੀਟ ਕੀਤਾ। ਸਾਡੇ ਲਈ ਇਹੀ ਬਹੁਤ ਮਾਣ ਦੀ ਗੱਲ ਆ, ਪਰ ਇਹਨਾਂ ਨੇ ਆਪਣੇ ਆਫਿਸ 'ਚ ਬੁਲਾ ਕੇ ਸਾਨੂੰ ਬਹੁਤ ਮਾਣ ਬਖਸ਼ਿਆ, ਸਾਨੂੰ ਮਾਣ ਸਨਮਾਨ ਦਿੱਤੇ, ਚਿੰਨ੍ਹ ਦਿੱਤੇ ਆ। ਤੇ ਇਹ ਅਸੀਂ ਸਮਝਦੇ ਅਸੀਂ ਬੜੇ ਭਾਗਾਂ ਵਾਲੇ ਆ।
ਗਵਰਨਮੈਂਟ ਵੱਲੋਂ
ਇਸ ਮੌਕੇ doctor B R Ambedkar club U S A ਦੇ ਪ੍ਰਧਾਨ ਅਸ਼ੋਕ ਕੁਮਾਰ ਮਾਹੀ, ਫੋਕ ਸਟਾਰ ਐਂਟਰਟੇਨਮੈਂਟ ਤੋਂ ਧੀਰਜ ਕੁਮਾਰ ਅਤੇ ਹਾਈਪ ਐਂਟਰਟੇਨਮੈਂਟ ਤੋਂ ਲੱਖੀ ਗਿੱਲ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਮੇਲੇ ਨੂੰ ਸਫਲ ਕਰਨ ਦੇ ਲਈ ਸਭ ਦਾ ਧੰਨਵਾਦ ਕੀਤਾ, ਤਾਂ ਉੱਥੇ ਹੀ ਇਸ ਸਨਮਾਨ ਦੇ ਲਈ ਬੌਬੀ ਕੁਮਾਰ ਹੁਣਾਂ ਦਾ ਵੀ ਧੰਨਵਾਦ ਕੀਤਾ।
ਅੱਜ ਬੌਬੀ ਭਾਈ ਦੇ ਆਫਿਸ ਆਏ ਸੀ ਹੈਕਸਵੈਲ ਲੌਂਗ ਆਈਲੈਂਡ, ਤੇ ਜਿੰਨੇ ਵੀ ਸਾਡੇ ਆਰਟਿਸਟ ਇੱਥੇ ਪਹੁੰਚੇ ਸੀ, ਸਾਰਿਆਂ ਨੂੰ ਬੌਬੀ ਭਾਈ ਨੇ ਬਹੁਤ ਮਾਣ ਸਤਿਕਾਰ ਦਿੱਤਾ। ਜਿਹੜੀ ਨਾਸੋ ਕਾਉਂਟੀ ਹੈ ਕਮਿਊ ਉਹਦੇ ਵੱਲੋਂ ਸਨਮਾਨਿਤ ਹੋਇਆ ਸਾਡੇ, ਤੇ ਬਹੁਤ ਬਹੁਤ ਧੰਨਵਾਦ ਬੌਬੀ ਭਾਜੀ ਦਾ। ਮੇਲਾ ਸਾਡਾ ਕਾਮਯਾਬ ਹੋਇਆ, ਉਹਦੇ ਲਈ ਵੀ ਸਨਮਾਨਿਤ ਕੀਤਾ ਇਹਨਾਂ ਨੇ। ਬਹੁਤ ਵਧੀਆ ਕਮਿਊਨਿਟੀ ਕੋਈ ਉਹ ਐਦਾਂ ਲੋਕਾਂ ਨੇ ਲਾਈਕ ਕੀਤਾ। ਇੱਥੇ ਵੀ ਲੋਕ ਆਏ, ਬਜ਼ੁਰਗ ਬਹੁਤ ਇੱਥੇ ਜਿਹੜੇ ਸ਼ਾਮ ਕਰਦੇ, ਉਹਨਾਂ ਨਾਲ ਵੀ ਅਸੀਂ ਐਂਟਰਟੇਨਮੈਂਟ ਕੀਤਾ, ਉਹਨਾਂ ਨਾਲ ਫੋਟੋ ਕੀਤੀਆਂ। ਬਜ਼ੁਰਗ ਮਤਲਬ ਅੱਸੀ ਨੱਬੇ ਹੋਣੇ ਆ, ਤੇ ਉਹਨਾਂ ਨਾਲ ਬਹੁਤ ਇੰਜੋਏ ਕੀਤਾ ਸਾਡੇ ਆਰਟਿਸਟਾਂ ਨੇ ਵੀ।
ਇਸ ਮੌਕੇ ਸਦੀਕ ਸਾਹਿਬ ਨੂੰ ਗਾਇਕੀ ਵਿੱਚ ਪਾਏ ਯੋਗਦਾਨ ਦੇ ਲਈ ਖਾਸ ਮਾਣ ਬਖਸ਼ਿਆ ਗਿਆ। ਸੁਖਜੀਤ ਕੌਰ, ਕੇ ਐਸ ਮੱਖਣ ਅਤੇ ਸੱਬਾ ਨੂੰ ਵੀ ਸਨਮਾਨ ਦਿੱਤਾ ਗਿਆ, ਜੋ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।